ਦੋ ਤਿੰਨ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ attach ਤੋਂ ਰਿਲੇਟਡ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੂੰ ਸਿੱਧੂ ਮੂਸੇਵਾਲੇ ਦੀ ਇਹ ਤਸਵੀਰ ਬਹੁਤ ਜ਼ਿਆਦਾ ਪਸੰਦ ਆਈ ਤੇ ਮਾਤਾ ਜੀ ਨੇ ਆਪਣਾ ਰਿਐਕਸ਼ਨ ਵੀ ਦਿੱਤਾ। ਤੇ ਸਟੀਲ ਬੈਂਗਲਸ ਵੀ ਪੂਰੀ ਤਿਆਰੀ ਦੇ ਵਿੱਚ attach ਨੂੰ ਲੈ ਕੇ। ਫਰੈਡੋ ਐਂਡ ਸਟੀਲ ਬੈਂਗਲਸ ਦੀ ਇਸ ਵੀਡੀਓ ਨੂੰ ਸਟੀਲ ਬੈਂਗਲਸ ਨੇ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਸ਼ੇਅਰ ਕੀਤਾ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਨਾਲ ਆਪਣੀ ਇਸ ਤਸਵੀਰ ਨੂੰ ਸ਼ੇਅਰ ਕੀਤਾ ਆਪਣੇ ਇੰਸਟਾਗ੍ਰਾਮ ਦੀ ਸਟੋਰੀ ਦੇ ਵਿੱਚ। ਤੇ ਉਧਰ ਆਪਾਂ ਗੱਲ ਕਰੀਏ ਹਨੀ ਸਿੰਘ ਦੀ। ਹਨੀ ਸਿੰਘ ਨੇ ਆਪਣੇ ਲੇਟੈਸਟ ਇੰਟਰਵਿਊ ਦੇ ਵਿੱਚ ਸਿੱਧੂ ਮੂਸੇਵਾਲੇ ਬਾਰੇ ਕੀ ਕਿਹਾ ਹੈ, ਉਹ ਵੀ ਜ਼ਰੂਰ ਸੁਣੋ।
Karan Aujla as well. हाँ, he's as well. He's also amazing. उसने भी पेंडू स्टाइल को बहुत अच्छा लेकर आया। बट यही है कि सिद्धू का कंट्रीब्यूशन सबसे ज्यादा है।
ਤਾਂ ਤੁਸੀਂ ਸੁਣੀ ਲਿਆ, ਹਨੀ ਸਿੰਘ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਕੰਟਰੀਬਿਊਸ਼ਨ ਸਭ ਤੋਂ ਜ਼ਿਆਦਾ ਆ ਤੇ ਸਭ ਤੋਂ ਜ਼ਿਆਦਾ ਹੀ ਰਹੇਗਾ। ਦੋਸਤੋ, ਜੋ ਸਿੱਧੂ ਮੂਸੇਵਾਲਾ 5 ਸਾਲਾਂ ਦੇ ਵਿੱਚ ਕਰ ਗਿਆ, ਉਹ ਅੱਜ ਤੱਕ ਕੋਈ ਵੀ ਸਟਾਰ ਨਹੀਂ ਛੋਹ ਸਕਿਆ। ਸਿੱਧੂ ਦਾ ਸਿੱਧੂ ਆ ਦੋਸਤੋ, ਜੋ ਇੰਡਸਟਰੀ ਦੇ ਵਿੱਚ ਆ ਚੱਲ ਰਿਹਾ, ਉਹ ਸਿੱਧੂ ਨੇ 6 ਸਾਲ ਪਹਿਲਾਂ ਕਰਤਾ ਸੀ ਤੇ ਹਾਲੇ ਵੀ ਇੰਡਸਟਰੀ ਉਸ ਲੈਵਲ ਤੱਕ ਨਹੀਂ ਪੁੱਜ ਸਕੀ ਜਿਸ ਲੈਵਲ ਤੇ ਸਿੱਧੂ ਮੂਸੇਵਾਲਾ 6 ਸਾਲ ਪਹਿਲਾਂ ਸੀ। ਸੋ ਕੁਝ ਗੱਲਬਾਤ ਤਾਂ ਸੀ ਸਿੱਧੂ ਮੂਸੇਵਾਲਾ ਦੇ ਵਿੱਚ। ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ। ਧੰਨਵਾਦ।